ਇਹਦੇ ਕੋਲੇ ਮਤਲਬ ਫੋਨ ਸਿਰਫ ਸਵਿਚ ਵਾਲਾ ਫੋਨ ਸੀਗਾ ਜਿੰਨਾ ਟਾਈਮ ਇਹ ਪੜ੍ਹਦੀ ਸੀਗੀ, ਤਾਂ ਐ ਮੰਨ ਲਓ ਵੀ ਉਹ 'ਚ ਪੰਜ ਤੋਂ ਸੱਤ ਘੰਟੇ ਨੇ ਬਚਾ ਕੇ ਇਹ ਇਸ ਚੀਜ਼ ਨੂੰ ਮੈਨੇਜ ਕੀਤਾ, ਠੀਕ ਹੈ। ਸਾਨੂੰ ਸੁਬਾਹ ਜਦੋਂ ਅਸੀਂ ਸਵੇਰੇ ਉੱਠਦੇ ਹੁੰਦੇ ਸੀ ਤਾਂ ਇਹਨੂੰ ਪੁੱਛਦੇ ਸੀ ਵੀ ਤੂੰ ਰਾਤ ਪਈ ਏ ਨਹੀਂ, ਮਤਲਬ ਸਵੇਰੇ ਸਾਢੇ ਚਾਰ ਚਾਰ ਪੰਜ ਪੰਜ ਵਜੇ ਅਸੀਂ ਸਵੇਰੇ ਪਾਉਂਦੇ ਸੀ। ਤਾਂ ਇੰਨੀਆਂ ਲੰਮੀਆਂ ਕਲਾਸਿਸ ਵੀ ਇਹ ਜਿਹੜੀ ਔਨਲਾਈਨ ਸੀ ਜਾਂ ਸਾਡੇ ਜੋ ਵੀ ਸਿਸਟਮ ਸੀ ਕਿਤਾਬਾਂ ਤੋਂ ਪੜ੍ਹਨ ਦਾ, ਉਵੇਂ ਹੀ ਇਹ ਕਰਦੀ ਰਹਿੰਦੀ ਸੀ। ਬਹੁਤ ਸਖਤ ਮਿਹਨਤ ਆਪਣੇ ਟੀਚੇ ਲਈ ਕਰਦੀ ਰਹੀ। ਉਹਦਾ result ਅੱਜ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਹੈ। ਅਸੀਂ ਤਾਂ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ, ਰਾਤ ਨੂੰ ਸਾਰੇ ਅਸੀਂ ਤਾਂ ਸੌਂ ਜਾਂਦੇ ਹਾਂ, ਹੈ ਨਾ, ਉਹ ਬੱਚਾ ਉਸ ਟਾਈਮ ਨੂੰ ਕਿਵੇਂ ਯੂਟੀਲਾਈਜ਼ ਕਰਦਾ ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਤੁਹਾਡੀ ਆਪਣੇ ਆਪ ਦੀ ਅੰਤਰਾਤਮਾ ਨਾਲ ਹੀ ਸਾਰਾ ਕੁਛ ਹੁੰਦਾ ਆ। ਹੁਣ ਦੇਖ ਰਹੇ ਹਾਂ, ਟੀ ਵੀ ਵਾਲੇ ਲਿਖ ਰਹੇ ਨੇ ਵੀ ਚੌਦਾਂ ਪੰਦਰਾਂ ਘੰਟੇ ਬੇਟੀ ਪੜ੍ਹਦੀ ਸੀ, ਪੜ੍ਹਦੀ ਸੀਗੀ। ਹਾਂਜੀ, ਬਿਲਕੁਲ ਸਹੀ ਹੈ। ਉਹ ਕਿਵੇਂ ਹੁੰਦਾ, ਜਿਵੇਂ ਪਹਿਲਾਂ ਮੈਂ ਦੱਸਿਆ, ਟਾਈਮ ਦੀ ਮੈਨੇਜਮੈਂਟ ਹੈ।
ਮੈਂ ਇਹਨਾਂ ਦੀ ਅੱਜ ਹੀ ਇਹਨਾਂ ਬਾਰੇ ਲਿਖੀ ਹੋਈ ਪੋਸਟ ਪੜ੍ਹੀ ਸੀ। ਡਾਕਟਰ ਜਸਵੀਰ ਔਲਖ ਬਹੁਤ ਕਾਬਲ ਡਾਕਟਰ ਸੀ, ਆਪਣੇ ਜ਼ਿਲ੍ਹੇ ਦਾ ਮਾਨ ਸੀਗੇ ਧਨੌਲੇ ਤੋਂ। ਇਹ ਵੈਸੇ ਬੇਸਿਕਲੀ ਧਨੌਲੇ ਤੋਂ ਅ, ਰਹਿੰਦੇ ਨੇ, ਅ, ਧਨੌਲਾ ਪਿੰਡ ਹੈ ਇਹਨਾਂ ਦਾ ਤੇ ਰਹਿ ਇਹ ਬਰਨਾਲਾ ਰਹੇ ਨੇ। ਤਾਂ ਉਹਨਾਂ ਨੇ ਬਹੁਤ ਤਾਰੀਫ ਚ ਇਹਨਾਂ ਦੇ ਲਿਖਿਆ ਵੀ ਕਲੱਬ ਚਲਾ ਰਹੇ ਨੇ ਸ਼ਹੀਦ ਭਗਤ ਸਿੰਘ ਕਲੱਬ, ਤੇ ਵਾਲੀਬਾਲ ਦਾ ਜਿਹੜਾ ਬਹੁਤ ਵਧੀਆ ਇਹਨਾਂ ਦਾ ਪਲੇਅਰ ਸੀਗੇ। ਤੇ ਮੈਂ ਅ, ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਤਾਂ ਸਿਮਰਦੀਪ ਸਿੰਘ ਜੀ ਨੂੰ ਕਿ ਸਾਡੇ ਮੰਚ ਤੇ ਆਉਣ ਤੇ ਬੇਟੀ ਦੀ ਪ੍ਰਾਪਤੀ ਬਾਰੇ, ਉਸ ਦੀ ਮਿਹਨਤ ਬਾਰੇ ਗੱਲਬਾਤ ਕਰਨ। ਪਲੀਜ਼ ਆਓ ਸਰ।
ਪਿੰਡ ਦੀਵਾਨਾ ਦੀ ਸਮੁੱਚੀ ਕਰੀਮ, ਮੋਤਬਰ ਸੱਜਣ, ਨਗਰ ਪੰਚਾਇਤ, ਕਲੱਬ ਤੇ ਪਹੁੰਚੇ ਹੋਏ ਪਿੰਡ ਦੇ ਸਾਰੇ ਹੀ ਨਗਰ ਨਿਵਾਸੀ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਮੈਂ ਹਰਸੀਰਤ ਵੱਲੋਂ ਉਹਦਾ ਪਿਤਾ ਹੋਣ ਦੇ ਨਾਤੇ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਥੇ ਬੁਲਾ ਕੇ ਜਿਹੜਾ ਸਨਮਾਨਿਤ ਕਰਨ ਦਾ ਜਾਂ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸੋ ਜਿੱਥੇ ਅਸੀਂ ਪ੍ਰਾਪਤੀ ਦੀ ਬੇਟੀ ਦੀ ਗੱਲ ਕਰ ਰਹੇ ਹਾਂ, ਮੈਨੂੰ ਲੱਗਦਾ ਹੈ ਅੱਜ ਸਨਮਾਨ ਇਹਦਾ ਜੋ ਕੀਤਾ ਜਾ ਰਿਹਾ, ਸਾਨੂੰ ਦੁੱਗਣੀ ਖੁਸ਼ੀ ਹੈ ਇਸ ਚੀਜ਼ ਦੀ, ਕਿਉਂਕਿ ਕੋਈ ਵੀ ਸੱਜਣ ਜਾਂ ਕੋਈ ਵੀ ਵਿਅਕਤੀ ਕਿਤਨੇ ਵੀ ਦੁਨੀਆ 'ਚ ਵੱਡੇ ਵੱਡੇ ਸਨਮਾਨ ਹੋ ਜਾਣ, ਜਦੋਂ ਉਹ ਆਪਣਿਆਂ ਦੇ ਵਿੱਚ ਆ ਕੇ ਸਨਮਾਨਿਤ ਹੁੰਦਾ ਤਾਂ ਉਹਦੀ ਖੁਸ਼ੀ ਹੈ ਜਿਹੜੀ ਉਹ ਉਸ ਤੋਂ ਵੱਡਾ ਕੋਈ ਵੀ ਸਨਮਾਨ ਨਹੀਂ ਹੁੰਦਾ, ਤਾਂ ਉਹਦੀ ਖੁਸ਼ੀ ਵੀ ਉਹਨੂੰ ਉਸ ਤੋਂ ਵੱਧ ਨਹੀਂ ਹੋ ਸਕਦੀ।
ਹੁਣ ਆਪਣੇ ਦੀ ਗੱਲ ਕਿਉਂ ਕਿਉਂ ਤੁਸੀਂ ਸਾਡੇ ਆਪਣੇ ਕਿਵੇਂ ਹੋ? ਜਿਸ ਤਰ੍ਹਾਂ ਵਰਿੰਦਰ ਦਵਾਨਾ ਜੀ ਨੇ ਦੱਸਿਆ ਕਿ ਤੁਸੀਂ ਸਾਰੇ ਉਸ ਪਲਾ ਉਸ ਪੌੜੀ ਦੇ ਉੱਪਰ ਕੋਈ ਪਹਿਲੇ ਟੰਬੇ ਤੇ ਹੋਊ, ਕੋਈ ਦੂਸਰੇ ਤੇ ਹੋਊਗਾ, ਜਿਸ ਦੇ ਵਿੱਚ ਅਸੀਂ ਵੀ ਕਿਤੇ ਇਸ ਪੌੜੀ ਤੋਂ ਲੰਘ ਕੇ ਖੇਡਾਂ ਦੇ ਕਿਸੇ ਮੁਕਾਮ ਤੇ ਪਹੁੰਚੇ ਹਾਂ। ਹੁਣ ਮੈਨੂੰ ਬਤੌਰ ਜ਼ਿਲ੍ਹਾ ਖੇਡ ਦਾ ਸਕੂਲਸ ਦੇ ਇੰਚਾਰਜ ਹੋਣ ਦਾ ਜਿਹੜਾ ਇੱਕ ਮੌਕਾ ਮਿਲਿਆ ਹੋਇਆ ਤੁਹਾਡੀ ਸਾਰਿਆਂ ਦੀ ਸੇਵਾ ਕਰਨ ਦਾ। ਇਸ ਕਰਕੇ ਤੁਸੀਂ ਸਾਰੇ ਹੀ ਬੱਚੇ ਜਿੰਨੇ ਇੱਥੇ ਤੁਸੀਂ ਬੈਠੇ ਹੋ, ਮੈਂ ਖਾਸ ਤੌਰ ਤੇ ਤੁਹਾਡੇ ਨਾਲ ਹੀ ਰੂਬਰੂ ਹੋ ਰਿਹਾ ਕਿ ਤੁਸੀਂ ਸਾਡੇ ਜੋ ਬੱਚਿਆਂ ਨੇ ਤੁਸੀਂ ਪਹਿਲੀ ਪਲਾਂਘ ਪੱਟ ਰਿਹਾ, ਕੋਈ ਦੂਸਰੀ ਪੱਟ ਰਿਹਾ, ਤਾਂ ਤੁਸੀਂ ਸਾਰੇ ਸਾਡੇ ਹੋ ਤੇ ਤੁਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੋ। ਅਸੀਂ ਵੀ ਕਿਸੇ ਦਿਨ ਤੁਹਾਡੇ ਵਾਂਗ ਇੱਥੇ ਬੈਠੇ ਸੀ ਤੇ ਹਰਸੀਰਤ ਵੀ ਕਿਸੇ ਸਮੇਂ ਤੁਹਾਡੇ ਵਾਂਗ ਇੱਥੇ ਬੈਠੀ ਸੀ। ਕੋਈ ਵੀ ਬੱਚਾ ਜੋ ਮਨ ਦੇ ਵਿੱਚ ਧਾਰ ਲੈਂਦਾ, ਉਹ ਕੁਝ ਵੀ ਕਰ ਸਕਦਾ ਜੋ ਉਹ ਚਾਹੁੰਦਾ। ਇਹ ਕੋਈ ਵੀ ਚੀਜ਼ ਦੁਨੀਆ ਦੇ ਵਿੱਚ ਅਸੰਭਵ ਨਹੀਂ ਹੁੰਦੀ। ਅਸੀਂ ਅਕਸਰ ਪਿੰਡਾਂ ਦੇ ਵਿੱਚ ਦੇਖਦੇ ਹਾਂ, ਇੱਥੇ ਹੀ ਪਿੰਡ ਨੂੰ ਕਿਉਂ ਚੁਣਿਆ? ਕਿਉਂਕਿ ਇੱਥੋਂ ਇੱਕ positive ਵੇਵਸ ਪੂਰੇ ਬਰਨਾਲਾ ਦੇ ਵਿੱਚ ਜਾ ਰਹੀਆਂ। ਭਾਵੇਂ ਪਿੰਡ ਬਿਲਕੁਲ ਟੇਲ ਤੇ, ਇੱਥੋਂ ਇੱਧਰ ਨੂੰ ਕਹਿੰਦੇ ਸਮੁੰਦਰ 'ਚ ਜਦੋਂ ਕੋਈ ਨਾ ਕੋਈ ਤੂਫਾਨ ਆਉਂਦੀ ਆ, ਉਹਦੀਆਂ ਕੋਈ ਨਾ ਕੋਈ ਲਹਿਰਾਂ ਕਿਨਾਰੇ ਨੂੰ ਜਾ ਕੇ ਵੀ ਟਕਰਾਉਂਦੀਆਂ, ਤਾਂ ਇੱਥੋਂ ਜਿਹੜੀਆਂ positive ਵੇਵਸ ਨਿਕਲ ਰਹੀਆਂ ਉਹ ਪੂਰੇ ਬਰਨਾਲੇ ਨੂੰ ਪ੍ਰਭਾਵਿਤ ਕਰਦੀਆਂ। ਇੱਕ ਪਿੰਡ ਦੇ ਵਿੱਚ ਬਹੁਤ ਸੋਹਣਾ ਸੈਂਟਰ ਹੈ ਜਿਹੜਾ ਉਹ ਪਿੰਡ ਵੱਲੋਂ ਚਲਾਇਆ ਜਾ ਰਿਹਾ। ਸੋ ਤੁਸੀਂ ਬਹੁਤ ਹੀ ਬੜਭਾਗੇ ਹੋ ਕਿ ਤੁਸੀਂ ਬਿਲਕੁਲ ਉੱਥੇ ਹੀ ਬੈਠੇ ਹੋ ਜਿੱਥੇ ਉਹਦਾ ਪਿੰਨ ਪੁਆਇੰਟ ਹੈਗਾ, ਜੋ ਵੇਵ ਦਾ ਮੈਂ ਗੱਲ ਕਰਾਂ। ਸੋ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ, ਮੈਨੂੰ ਅੱਜ ਮੈਂ ਜਿੱਥੇ ਬੇਟੀ ਕਰਕੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ, ਉੱਥੇ ਹੀ ਸਾਰੇ ਜਿਹੜੇ ਸੱਜਣਾਂ ਨੇ ਇੱਥੇ ਇਹ ਪ੍ਰੋਗਰਾਮ ਰੱਖਿਆ ਤੇ ਉਹਦੇ ਲਈ ਵੀ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਰੂਬਰੂ ਕੁੜੀ ਨਾਲ ਕਰ ਲਈਏ ਬੈਠੀ ਬੈਠੀ, ਲੰਬਾ ਨਾ ਹੋਵੇ।
ਬੇਟੀ, ਜਿਸ ਤਰ੍ਹਾਂ ਅੱਜ ਅਸੀਂ ਗੱਲ ਸਿਰਫ ਇਹਨਾਂ ਦੇ ਇਹਦੇ ਅਕੈਡਮਿਕ ਦੀ ਕਰ ਰਹੇ ਹਾਂ ਕਿ ਇਸ ਨੇ ਬਾਰ੍ਹਵੀਂ ਜਮਾਤ ਦੇ ਵਿੱਚੋਂ ਸਾਢੇ ਚਾਰ ਸੌ ਵਿੱਚੋਂ ਪੰਜ ਸੌ ਵਿੱਚੋਂ ਪੰਜ ਸੌ ਅੰਕ ਹੈ ਜਿਹੜਾ ਉਹ ਹਾਸਲ ਕੀਤਾ।
ਦੋਨੇ ਦੋਨੇ ਪੈਰ ਜੇਬ ਕੋਲੇ, ਕਿਤਾਬਾਂ ਉਹ ਕਿਤਾਬਾਂ
ਉੱਥੇ ਮੈਂ ਜੇ sports ਦਾ ਜ਼ਿਕਰ ਨਾ ਕਰਾਂ ਤਾਂ ਉਹ ਗੱਲ ਅਧੂਰੀ ਹੋਊਗੀ। ਇਹ ਵੀ ਤੁਹਾਡੇ ਵਾਂਗ ਜ਼ੋਨ ਜ਼ਿਲ੍ਹਾ ਖੇਡਦੀ ਹੋਈ ਇੱਕ ਦਿਨ ਨੈਸ਼ਨਲ ਵੀ ਖੇਡੀ ਤੇ ਨੈਸ਼ਨਲ 'ਚੋਂ medal ਵੀ ਲਿਆ। ਤਾਂ ਜ਼ਰੂਰੀ ਨਹੀਂ, ਅਕਸਰ ਸਾਡੇ ਮਾਂ-ਬਾਪ ਦੇ ਵਿੱਚ, ਸਾਡੇ ਮਾਪਿਆਂ ਦੇ ਵਿੱਚ ਕਈ ਵਾਰ ਇਹ ਚੀਜ਼ਾਂ ਆ ਜਾਂਦੀਆਂ ਕਿ sports ਦੇ ਨਾਲ ਕਿਤੇ ਬੱਚਾ ਸਾਡਾ ਪੜ੍ਹਾਈ 'ਚ ਪਿੱਛੇ ਰਹਿ ਜਾਂਦਾ, ਜਾਂ ਪੜ੍ਹਾਈ ਵਾਲਿਆਂ ਨੂੰ ਇਹ ਹੁੰਦਾ ਵੀ sports ਨਾਲ ਰਹਿ ਜਾਂਦਾ, sports ਵਾਲਿਆਂ ਨੂੰ ਇਹ ਹੁੰਦਾ ਕਿ ਵੀ ਸਾਡੀ ਪੜ੍ਹਾਈ ਇਸ ਕਰਕੇ ਪਿੱਛੇ ਰਹੀ ਹੈ। ਇਹ ਗੱਲਾਂ ਕੁਛ ਨਹੀਂ ਹੁੰਦੀਆਂ ਪੁੱਤ, ਇਹ ਆਪਣੇ ਮਨ ਦੇ ਵਹਿਮ ਹੁੰਦੇ ਨੇ, ਇੱਕ ਟਾਈਮ ਦੀ ਮੈਨੇਜਮੈਂਟ ਹੁੰਦੀ ਹੈ। ਜਿਸ ਤਰ੍ਹਾਂ ਕੱਲ੍ਹ ਸਾਡੇ ਘਰ ਮੀਤ ਹੇਅਰ, ਸਾਡੇ ਜਿਹੜੇ ਐਮ ਪੀ ਨੇ ਸੰਗਰੂਰ ਹਲਕੇ ਦੇ, ਉਹ ਆਏ ਸੀ, ਉਹ ਵੀ ਦੱਸਦੇ, ਉਹ ਵੀ ਬੋਲ ਕੇ ਗਏ ਸੀ ਕਿ ਅਕਸਰ ਕਿਸੇ ਵੀ ਬੰਦੇ ਦਾ ਫੋਨ ਤੁਸੀਂ ਅੱਜ ਕੱਢ ਲਓ ਤਾਂ ਉਹਦਾ ਜੇ ਆਪਾਂ ਸਕਰੀਨ ਟਾਈਮ ਨੋਟ ਕਰ ਲਈਏ, ਪੰਜ ਤੋਂ ਸੱਤ ਘੰਟੇ ਇੱਕ ਆਮ ਹਰੇਕ ਬੰਦੇ ਦਾ ਹੀ ਜਿਹੜਾ ਸਕਰੀਨ ਟਾਈਮ ਇੰਨਾ ਹੋਊਗਾ। ਤਾਂ ਇਹਦੇ ਕੋਲੇ ਮਤਲਬ ਫੋਨ ਸਿਰਫ ਸਵਿਚ ਵਾਲਾ ਫੋਨ ਸੀਗਾ ਜਿੰਨਾ ਟਾਈਮ ਇਹ ਪੜ੍ਹਦੀ ਸੀਗੀ, ਤਾਂ ਐ ਮੰਨ ਲਓ ਵੀ ਉਹ 'ਚ ਪੰਜ ਤੋਂ ਸੱਤ ਘੰਟੇ ਨੇ ਬਚਾ ਕੇ ਇਹ ਇਸ ਚੀਜ਼ ਨੂੰ ਮੈਨੇਜ ਕੀਤਾ। ਠੀਕ ਹੈ, ਸਿਰਫ ਇੱਕ ਮੈਨੇਜਮੈਂਟ ਹੁੰਦੀ ਹੈ ਕਿ ਅਸੀਂ ਸਾਡੇ ਜਿਹੜਾ ਸਮਾਂ ਅੱਜ ਤੁਹਾਡੇ ਕੋਲ ਹੈ, ਕੱਲ੍ਹ ਨੂੰ ਇਹ ਤੁਹਾਡੇ ਹੱਥ 'ਚ ਨਹੀਂ ਰਹਿਣਾ। ਇਸ ਨੂੰ ਅੱਜ ਦੇ ਸਮੇਂ ਨੂੰ ਅਸੀਂ ਕਿਸ ਤਰ੍ਹਾਂ ਯੂਟੀਲਾਈਜ਼ ਕਰ ਰਹੇ ਹਾਂ, ਕਿਸ ਤਰ੍ਹਾਂ ਉਸ ਸਮੇਂ ਦੀ ਵਰਤੋਂ ਕਰ ਰਹੇ ਹਾਂ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਤੁਸੀਂ ਇੱਥੇ ਬੈਠੇ ਹੋ, ਹੋ ਸਕਦਾ ਤੁਹਾਡੇ ਨਾਲ ਦੇ ਬਹੁਤੇ ਬੱਚੇ ਹੁਣ ਘਰੇ ਬੈਠੇ ਫੋਨ 'ਤੇ ਹੀ ਉਹ ਕਰੀ ਜਾਂਦੇ ਹੋਣ। ਤਾਂ ਇਸ ਚੀਜ਼ ਲਈ ਤੁਸੀਂ ਵੀ ਸਾਰੇ ਬਹੁਤ ਹੀ ਵਡਭਾਗੇ ਹੋ। ਮੈਂ ਤੁਹਾਨੂੰ ਕਿਸਮਤ ਵਾਲੇ ਮੰਨਦਾ ਕਿ ਤੁਸੀਂ ਉਸ ਪਾਸੇ ਛੱਡ ਕੇ ਘੱਟੋ ਘੱਟ ਘੰਟਾ ਡੇਢ ਘੰਟਾ ਆਪਣੇ ਸਰੀਰ ਨੂੰ ਦਿੰਦੇ ਹੋ, ਕਿਉਂਕਿ ਆਪਣੇ ਸਰੀਰ ਤੋਂ ਉੱਪਰ ਕੁਛ ਨਹੀਂ ਹੁੰਦਾ। ਕਿਉਂ ਕੋਈ ਵੀ ਖੁਸ਼ੀ ਹੈ, ਗਮੀ ਹੈ, ਕਿੰਨੇ ਇਮੋਸ਼ਨਸ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਉਹ ਸਾਰੇ ਕਿਹਨੇ ਹੰਢਾਉਣੇ ਆ? ਸਾਡੇ ਸਰੀਰ ਨੇ ਹੰਢਾਉਣੇ ਹੁੰਦੇ ਆ। ਤੁਸੀਂ ਉਹਦੇ ਵੱਲ ਧਿਆਨ ਦੇ ਰਹੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ, ਬੱਚੇ ਜਦੋਂ ਇਮੋਸ਼ਨਲੀ ਬਹੁਤੇ ਸਟਰੋਂਗ ਨਹੀਂ ਹੁੰਦੇ, ਉਹਨਾਂ ਨੇ ਹਾਲਾਤ ਬਾਹਰ ਨਹੀਂ ਦੇਖੇ ਹੁੰਦੇ, ਹੈ ਨਾ, ਤਾਂ ਉਹ ਛੋਟੀ ਜਿਹੀ ਗੱਲ 'ਤੇ ਹੀ ਘਬਰਾ ਜਾਂਦੇ ਨੇ ਜਾਂ ਮਾਯੂਸ ਹੋ ਜਾਂਦੇ ਨੇ। ਤਾਂ ਇਹ ਗੱਲ ਨਹੀਂ ਹੈਗੀ, ਜਦੋਂ ਤੁਸੀਂ sports ਕਰਦੇ ਹੋ ਤਾਂ ਤੁਸੀਂ ਸਾਰੇ ਤਰ੍ਹਾਂ ਦੇ ਫੇਸਿਸ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੇ ਨੇ, ਚੰਗੇ ਮਾੜੇ ਸਾਰੇ ਤੁਸੀਂ ਗਰਾਊਂਡ 'ਚ ਹੀ ਉਹ ਤੁਸੀਂ ਹੰਢਾ ਚੁੱਕੇ ਹੁੰਦੇ ਹੋ। ਤੁਹਾਨੂੰ ਉਹ ਜਦੋਂ ਆਮ ਜ਼ਿੰਦਗੀ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਉਹ ਤੁਹਾਨੂੰ ਕੋਈ ਬਹੁਤੇ ਵੱਡੇ ਨਹੀਂ ਲੱਗਦੇ, ਉਹੋ ਜਿਹੇ ਲੱਗਣ ਲੱਗ ਜਾਂਦੇ ਨੇ। ਅਤੇ ਜਿੱਥੇ ਮੈਂ ਕਈ ਵਾਰ ਹੁੰਦਾ ਵੀ ਆਹ ਹੁਣ ਦੇਖ ਰਹੇ ਹਾਂ, ਟੀ ਵੀ ਵਾਲੇ ਲਿਖ ਰਹੇ ਨੇ ਵੀ ਚੌਦਾਂ ਪੰਦਰਾਂ ਘੰਟੇ ਬੇਟੀ ਪੜ੍ਹਦੀ ਸੀ, ਪੜ੍ਹਦੀ ਸੀਗੀ। ਹਾਂਜੀ, ਬਿਲਕੁਲ ਸਹੀ ਹੈ। ਉਹ ਕਿਵੇਂ ਹੁੰਦਾ, ਜਿਵੇਂ ਪਹਿਲਾਂ ਮੈਂ ਦੱਸਿਆ ਟਾਈਮ ਦੀ ਮੈਨੇਜਮੈਂਟ ਹੈ। ਜਿੰਨਾ ਚਿਰ sports ਹੁੰਦੀ ਸੀ ਤਾਂ ਉਹਦੇ ਚਾਰ ਘੰਟੇ ਕੱਢ ਕੇ ਬਾਕੀ ਟਾਈਮ ਪੜ੍ਹਦੀ ਸੀ। ਜਿਸ ਦਿਨ sports ਦੇ ਈਵੈਂਟ ਖਤਮ ਹੋਏ, ਅਤੇ ਇਹ ਮੰਨ ਲਓ ਕਈ ਵਾਰ ਸਾਨੂੰ ਸੁਬਾਹ ਜਦੋਂ ਅਸੀਂ ਸਵੇਰੇ ਉੱਠਦੇ ਹੁੰਦੇ ਸੀ ਤਾਂ ਇਹਨੂੰ ਪੁੱਛਦੇ ਸੀ ਵੀ ਤੂੰ ਰਾਤ ਪਈ ਏ ਨਹੀਂ, ਮਤਲਬ ਸਵੇਰੇ ਸਾਢੇ ਚਾਰ ਚਾਰ ਪੰਜ ਪੰਜ ਵਜੇ ਅਸੀਂ ਸਵੇਰੇ ਪਾਉਂਦੇ ਸੀ। ਤਾਂ ਇੰਨੀਆਂ ਲੰਮੀਆਂ ਕਲਾਸਿਸ ਵੀ ਇਹ ਜਿਹੜੀ ਔਨਲਾਈਨ ਸੀ ਜਾਂ ਸਾਡੇ ਜੋ ਵੀ ਸਿਸਟਮ ਸੀ ਕਿਤਾਬਾਂ ਤੋਂ ਪੜ੍ਹਨ ਦਾ, ਉਵੇਂ ਹੀ ਇਹ ਕਰਦੀ ਰਹਿੰਦੀ ਸੀ। ਬਹੁਤ ਸਖਤ ਮਿਹਨਤ ਆਪਣੇ ਟੀਚੇ ਲਈ ਕਰਦੀ ਰਹੀ। ਉਹਦਾ result ਅੱਜ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਹੈ। ਅੱਜ ਅਸੀਂ ਸਾਰੇ ਇਸ ਚੀਜ਼ ਨੂੰ ਬ ਸਾਡੇ ਬਹੁਤ ਸਾਰੇ ਆਗੂ ਨੇ, ਸ਼ਖਸੀਅਤਾਂ, ਅੱਜ ਮਾਨਯੋਗ ਡੀ ਸੀ ਸਾਹਿਬ ਨੇ, ਐਸ ਐਸ ਪੀ ਸਾਹਿਬ ਨੇ ਖੁਦ ਬੁਲਾ ਕੇ ਸਨਮਾਨਿਤ ਕੀਤਾ। ਇੱਕ ਚੀਜ਼ ਜ਼ਰੂਰ ਹੈ ਬੇਟਾ, ਕਦੇ ਵੀ ਤੁਹਾਡੀ ਮਿਹਨਤ ਨੂੰ ਕੋਈ ਵੀ ਯਾਦ ਨਹੀਂ ਰੱਖਦਾ, ਹਮੇਸ਼ਾ ਤੁਹਾਡੀ ਸਫਲਤਾ ਨੂੰ ਯਾਦ ਰੱਖਦਾ। ਤੁਹਾਡਾ ਨਾਮ ਤੁਹਾਡੀ ਸਫਲਤਾ ਨਾਲ ਹੈ। ਸੋ ਉਹਦੇ ਲਈ ਪਰ ਮਿਹਨਤ ਕਰਨੀ ਪੈਂਦੀ ਹੈ, ਠੀਕ ਹੈ। ਇਹ ਨਹੀਂ ਹੈਗਾ ਵੀ ਅੱਜ ਕੋਚ ਸਾਹਿਬ ਇੱਥੇ ਸਾਹਮਣੇ ਖੜ੍ਹੇ ਆ ਫਿਰ ਤਾਂ ਮੈਂ ਚਾਰ ਗੇੜੇ ਲਾ ਲਏ, ਜੇ ਨਹੀਂ ਹੈਗੇ ਵੀ ਚੱਲ ਮੈਂ ਢਾਈ ਲਾ ਲੈਂਦਾ। ਤਾਂ ਉਹ ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨਾਲ ਹੀ ਉਹ ਕਰ ਰਹੇ ਹੁੰਦੇ ਹੋ। ਤਾਂ ਇਹੀ ਚੀਜ਼ ਇਹ ਹੈ, ਅਸੀਂ ਤਾਂ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਰਾਤ ਨੂੰ ਸਾਰੇ ਅਸੀਂ ਤਾਂ ਸੌਂ ਜਾਂਦੇ ਹਾਂ, ਹੈ ਨਾ। ਉਹ ਬੱਚਾ ਉਸ ਟਾਈਮ ਨੂੰ ਕਿਵੇਂ ਯੂਟੀਲਾਈਜ਼ ਕਰਦਾ ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਤੁਹਾਡੀ ਆਪਣੇ ਆਪ ਦੀ ਅੰਤਰਾਤਮਾ ਨਾਲ ਹੀ ਸਾਰਾ ਕੁਛ ਹੁੰਦਾ। ਸੋ ਤੁਸੀਂ ਇਹ ਚੀਜ਼ਾਂ ਆਪਣੇ ਦਿਮਾਗ 'ਚ ਇੱਕ ਪਰਮਾਤਮਾ ਨੇ ਜ਼ਰੂਰੀ ਨਹੀਂ ਕਿ ਸਾਰੇ ਬੱਚੇ ਸਾਰੇ ਤਰ੍ਹਾਂ ਦੇ ਬਣਾਏ ਆ, ਕਿਸੇ ਦੇ ਵਿੱਚ ਕੋਈ ਹੁਨਰ ਹੈ, ਕਿਸੇ ਦੇ ਵਿੱਚ ਕੋਈ ਹੁਨਰ ਹੈ। ਹ ਕੁਦਰਤ ਨੇ ਸਭ ਨੂੰ ਸਾਡੇ ਆਪਣੇ ਆਪ ਦੇ ਵਿੱਚ ਖਾਸ ਬਣਾਇਆ। ਸੋ ਤੁਸੀਂ ਮੰਨ ਲਓ ਕੋਈ ਬੱਚਾ sports ਦੇ ਵਿੱਚ ਅੱਗੇ ਜਾ ਸਕਦਾ, ਕੋਈ ਬੱਚਾ ਅਕੈਡਮਿਕ ਦੇ ਵਿੱਚ ਅੱਗੇ ਜਾ ਸਕਦਾ, ਕੋਈ ਬੱਚਾ ਬਹੁਤ ਚੰਗਾ ਪੇਂਟਰ ਹੋ ਸਕਦਾ, ਕੋਈ ਬੱਚਾ ਬਹੁਤ ਚੰਗਾ ਸਿੰਗਰ ਹੋ ਸਕਦਾ। ਪਰ ਲੋੜ ਸਾਨੂੰ ਹੁੰਦੀ ਸਿਰਫ ਕਿਸ ਚੀਜ਼ ਦੀ ਹੁੰਦੀ ਹੈ ਕਿ ਅਸੀਂ ਸਾਡਾ ਹੁਨਰ ਕਿੰਨੀ ਜਲਦੀ ਤੋਂ ਜਲਦੀ ਪਛਾਣਦੇ ਹਾਂ। ਠੀਕ ਹੈ, ਇਹ ਸਾਰੇ ਤੁਹਾਡੀ ਮਦਦ ਦੇ ਵਿੱਚ ਲੱਗੇ ਹੋਏ ਨੇ। ਹੁਣ ਤੁਹਾਡੇ ਵਿੱਚੋਂ ਕਹਿੰਦੇ ਜਦੋਂ ਇੱਕ ਓਲੰਪੀਅਨ ਹੁੰਦਾ, ਜੇ ਅਸੀਂ ਵਰਲਡ ਦੀਆਂ ਰਿਪੋਰਟਾਂ ਦੇਖੀਏ ਤਾਂ ਮਿਲੀਅਨਸ ਦੇ ਵਿੱਚੋਂ ਇੱਕ ਖਿਡਾਰੀ ਲੱਭਦਾ, ਠੀਕ ਹੈ, ਹੈ ਨਾ ਜੀ? ਜਿੰਨੀ ਵਰਲਡ ਦੀ ਆਬਾਦੀ ਆ, ਉਹਦੇ 'ਚ ਲੱਭ ਲਓ ਵੀ ਓਲੰਪਿਕ ਦੇ ਵਿੱਚ ਕਿੰਨੇ ਖੇਡਦੇ ਨੇ, ਠੀਕ ਹੈ? ਜਿੰਨੇ ਟੋਟਲ ਪਲੇਅਰ ਖੇਡਦੇ ਆ, ਸਾਰੇ ਨਹੀਂ ਖੇਡ ਉਧਰਲੇ ਪਾਸੇ ਨਹੀਂ ਆਉਂਦੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਟੈਲੈਂਟ ਵੀ ਕਿਤੋਂ ਨਿਕਲ ਕੇ ਆਉਂਦਾ। ਤਾਂ ਜੇ ਹੋ ਸਕਦਾ ਉਹਨਾਂ ਨੇ ਵੀ ਸ਼ੁਰੂਆਤ ਨਾ ਕੀਤੀ ਹੁੰਦੀ ਤੇ ਉੱਥੇ ਨਾ ਪਹੁੰਚਦੇ। ਸੋ ਹਰ ਇੱਕ ਚੀਜ਼ ਦੀ ਸ਼ੁਰੂਆਤ ਹੋਣੀ ਉਨੀ ਹੀ ਜ਼ਰੂਰੀ ਹੈ, ਤੇ ਆਪਣੇ ਹੁਨਰ ਨੂੰ ਪਛਾਣੋ ਤੇ ਉਹਦੇ ਤੇ ਕੰਮ ਕਰਨਾ ਸ਼ੁਰੂ ਕਰੋ ਇਮਾਨਦਾਰੀ ਨਾਲ। ਕਿਸੇ ਦੇ ਕਹੇ ਤੋਂ ਤੁਸੀਂ ਅੱਜ ਕਰ ਲਓਗੇ, ਕੱਲ੍ਹ ਕਰ ਲਓਗੇ, ਪਰ ਅੰਤ ਨੂੰ ਜਦੋਂ ਤੁਸੀਂ ਆਪਣੇ ਆਪ ਨੂੰ ਬਿਲਕੁਲ ਫੇਸ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਆਪਦੇ ਨਾਲ ਗੱਲ ਕਰਕੇ ਕਹੋਗੇ ਨਾ ਵੀ ਹਾਂ ਮੈਂ ਆਹ ਕਰਨਾ, ਤਾਂ ਉਦੋਂ ਤੁਸੀਂ ਕਰ ਸਕੋਗੇ। ਅੱਜ ਅਸੀਂ ਜਿਸ ਤਰ੍ਹਾਂ ਮੈਂ ਦੱਸਿਆ, ਐਸ ਐਸ ਪੀ ਸਾਹਿਬ ਨੇ ਵੀ ਸਾਨੂੰ ਸਨਮਾਨਿਤ ਬੇਟੀ ਨੂੰ ਕੀਤਾ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਮੈਂ ਛੋਟੀਆਂ ਕਲਾਸਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਹਾਈ ਉਹਦੇ ਵਾਲਾ ਕਹਿ ਦਈਏ ਵੀ ਇੰਟੈਲੀਜੈਂਟ ਵਾਲੇ ਬੱਚਿਆਂ 'ਚ ਨਹੀਂ, ਐਵਰੇਜ 'ਚ ਸੀਗਾ, ਪਰੰਤੂ ਮੈਂ ਜਦੋਂ ਕਾਲਜ ਦੇ ਵਿੱਚ ਗਿਆ, ਕਹਿੰਦਾ ਮੈਂ ਉੱਥੇ ਟੌਪ ਕੀਤਾ, ਤਾਂ ਫਿਰ ਮੈਨੂੰ ਲੱਗਿਆ ਵੀ ਹਾਂ ਮੈਂ ਬਹੁਤ ਕੁਝ ਕਰ ਸਕਦਾ। ਫਿਰ ਜੋਬ ਛੱਡੀ, ਰਿਸਕ ਲੈਤੇ, ਹੈ ਨਾ ਜੀ, ਆਪਣੀ ਪ੍ਰਾਈਵੇਟ ਜੋਬ ਛੱਡ ਕੇ ਇੱਧਰਲੀ ਤਿਆਰੀ ਕਰਨੀ ਸ਼ੁਰੂ ਕੀਤੀ, ਆਪਦਾ ਅਰਨਿੰਗ ਛੱਡ ਕੇ। ਇੱਕ ਆਮ ਘਰੋਂ ਸੀਗੇ, ਕੋਈ ਬਹੁਤਾ ਰਿਸਕ ਵੀ ਨਹੀਂ ਲੈ ਸਕਦੇ, ਪਰ ਫਿਰ ਵੀ ਲਿਆ। ਤਾਂ ਇਹ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਬਹੁਤ ਛੋਟੀਆਂ ਹੁੰਦੀਆਂ ਨੇ ਜਦੋਂ ਸਾਡੇ ਟੀਚਿਆਂ ਵੱਲ ਇਰਾਦੇ ਨੇ ਜਿਹੜੇ ਉਹ ਦ੍ਰਿੜ ਹੁੰਦੇ ਨੇ। ਸੋ ਸਾਰੇ ਬੱਚੇ ਤੁਸੀਂ ਆਪਣੀ ਆਪਣੀ, ਮੈਂ ਤਾਂ ਇੱਥੇ ਇਹੀ ਹੈ ਜੇ ਇਹ ਇਸ ਨੂੰ ਬੁਲਾਉਣਾ, ਚਲੋ ਸਨਮਾਨਿਤ ਕਰਨਾ ਉਹ ਸਾਡੇ ਤੱਕ ਗੱਲ ਹੈ। ਤੁਸੀਂ ਸਨਮਾਨਿਤ ਤਾਂ ਹੋ ਜੇ ਸਾਰੀਆਂ ਗੱਲਾਂ ਨੂੰ ਜਾਂ ਇੱਥੋਂ ਕੁਛ ਸੇ ਸੇਧ ਲੈ ਕੇ ਜਾਓਗੇ ਕਿ ਹਾਂ ਮੈਂ ਕੁਛ ਕਰਨਾ। ਇੱਕ ਦੀਵਾਨੇ ਦੇ ਪਿੰਡ ਚੋਂ ਵੀ ਅਸੀਂ ਓਲੰਪੀਅਨ ਦੇਖੀਏ, ਚੱਕਰ ਇੱਕ ਤੁਸੀਂ ਜਾਣਦੇ ਹੋ ਛੋਟਾ ਜਿਹਾ ਪਿੰਡ ਆ, ਉੱਥੋਂ ਬਾਕਸਿੰਗ ਦੇ ਕਿੰਨੇ ਓਲੰਪ ਕਿੰਨੇ ਪਲੇਅਰ ਨਿਕਲਦੇ ਨੇ। ਇੱਕ ਛੋਟੇ ਜਿਹੇ ਪਿੰਡ ਚੋਂ ਓਲੰਪੀਅਨ ਨਿਕਲੀ ਹੈ, ਉੱਥੇ ਮਿਹਨਤ ਨਾਲ ਹੀ ਨਿਕਲੀ ਹੈ, ਇੱਥੋਂ ਕਿਹੜਾ ਨਿਕਲ ਨਹੀਂ ਸਕਦਾ ਕੋਈ ਬੱਚਾ। ਸੋ ਤੁਸੀਂ ਇਸ ਚੀਜ਼ ਦਾ ਅੱਜ ਇਸ ਸਮਾਗਮ ਦਾ ਤੁਹਾਡੇ, ਮੈਂ ਤਾਂ ਕਹਿੰਦਾ ਤੁਸੀਂ ਜਿਹੜੇ ਤੁਹਾਡੇ ਮੋਹਤਬਰ ਸੱਜਣ ਜਿਨ੍ਹਾਂ ਨੇ ਇਹ ਕੀਤਾ, ਉਹਨਾਂ ਦਾ ਧੰਨਵਾਦ ਇਸ ਚੀਜ਼ ਤੋਂ ਜ਼ਰੂਰ ਕਰਿਓ ਕਿ ਉਹਨਾਂ ਨੇ ਇੱਕ ਮੌਕਾ ਦਿੱਤਾ ਤੁਹਾਨੂੰ, ਇੱਕ ਇਹ ਇਸ ਤਰ੍ਹਾਂ ਦੀ ਦ੍ਰਿੜ ਇਰਾਦਾ ਤੁਹਾਡੇ ਮਨ ਦੇ ਵਿੱਚ ਧਾਰਨ ਕਰਨ ਲਈ, ਫੈਸਲਾ ਕਰਨ ਲਈ ਜਿਹੜਾ ਦਿੱਤਾ।
ਠੀਕ ਹੈ। ਸੋ ਇਸ ਚੀਜ਼ ਲਈ ਮੈਂ ਹੁਣ ਬਹੁਤਾ ਸਮਾਂ ਨਹੀਂ ਲੈਂਦਾ, ਪਹਿਲਾਂ ਹੀ ਲੇਟ ਹੋ ਗਏ, ਕਿਉਂਕਿ ਮੈਂ ਇਸ ਚੀਜ਼ ਦੀ ਵੀ ਮੈਂ ਮੰਚ ਤੋਂ ਮਾਫੀ ਮੰਗਦਾ ਕਿ ਤੁਹਾਨੂੰ ਸਮਾਂ ਜ਼ਿਆਦਾ ਸਾਡੇ ਵੱਲੋਂ ਲੇਟ ਹੋ ਗਿਆ, ਕਿਉਂਕਿ ਇੱਕ ਚੰਡੀਗੜ੍ਹ ਤੋਂ ਟੀ ਵੀ ਵਾਲੇ ਆਏ ਹੋਏ ਸੀ, ਉਹ ਘਰ ਇਹਦੀ ਇੰਟਰਵਿਊ ਲਈ ਆਏ ਸੀ, ਤਾਂ ਉਹਨਾਂ ਨੂੰ ਛੱਡਿਆ ਵੀ ਨਹੀਂ ਜਾ ਸਕਦਾ ਸੀ, ਕਿਉਂਕਿ ਉਹ ਡੇਢ ਦੋ ਸੌ ਕਿਲੋਮੀਟਰ ਚੱਲ ਕੇ ਆਏ ਸੀ ਸਪੈਸ਼ਲੀ। ਸੋ ਉਹਦੇ ਲਈ ਵੀ ਮੈਂ ਮਾਫੀ ਮੰਗਦਾ। ਸਾਰਿਆਂ ਹੀ ਸੱਜਣਾਂ ਦਾ, ਜਿੰਨੇ ਵੀ ਇੱਥੇ ਹਾਜ਼ਰੀਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।